ਸੁਭੀਜ ਦੀ ਤਬੀਰ ਖਰਾਬ ਹੋਈ ਅੱਜ ਕਿਵੇਂ ਆ ਪੰਜਾਬ ਚ ਆ ਜਾਂਦਾ ਤਾਂ ਨਹੀਂ ਨਹੀਂ ਮੇਰਾ ਖਿਆਲ ਉਹ ਯਾਤਰਾ ਦੇ ਦੌਰਾਨ ਕੁਛ ਖਾ ਪੀ ਲਿਆ ਲੋਕੀ ਕੁਛ ਨਾ ਕੁਛ ਦਿੰਦੇ ਰਹਿੰਦੇ ਨੇ ਖਾ ਪੀ ਲਤਾ ਉਹਨਾ ਦੇ ਪੇਟ ਚ ਪੇਟ ਖਰਾਬ ਹੋ ਗਿਆ ਸੀ ਬਿਲਕੁਲ ਸਹੀ ਹੈ ਕੱਲ ਤੋਂ ਯਾਤਰਾ ਤੋਂ ਲੋਕੀ ਇੰਤਜ਼ਾਰ ਕਰ ਰਹੇ ਨੇ ਕਿ ਸਾਡੇ ਵਚਾਨ ਇਹਨਾਂ ਤੋਂ ਹਿਸਾਬ ਮੰਗਿਏ ਭਾਵੇਂ ਬੀਬੀਆਂ ਤਾਂ ਚਾੜੂ ਚੱਕੀ ਬੈਠੀਆਂ ਨੇ ਜਿਨ੍ਹਾਂ ਹਜ਼ਾਰਾਂ ਹਜ਼ਾਰ ਰੁਪਏ ਦੇ ਇੰਤਜ਼ਾਰ 'ਚ 2 ਸਾਲ ਕੱਢ ਤੇ ਦਵਾਨੀ ਉਹਨਾਂ ਨੂੰ ਨਹੀਂ ਮਿਲੀ ਸਾਨਵੀਰ ਬੈਠੇ ਹੋਏ ਨੇ ਕਿ ਸਾਡੇ ਕਰਜ਼ੇ ਦਾ ਮੁਆਵਜ਼ਾ ਤੇ ਮਰੀ ਹੋਈ ਮੁਰਗੀ ਦਾ ਵੀ ਕਹਿੰਦੇ ਸੀ ਇਹ ਫਸਲਾ ਤੱਕ ਦਾ ਨਹੀਂ ਮਿਲਿਆ। ਉਸੇ ਤਰ੍ਹਾਂ ਨੌਜਵਾਨ ਬੈਠੇ ਹੋਏ ਨੇ ਜਿਹੜਾ ਇਹਨਾਂ ਨੂੰ ਇਹਨਾਂ ਦੋਵਾਂ ਨੇ ਘਰ ਘਰ ਨੌਕਰੀ ਤੇ ਉਹ ਰੰਗਲਾ ਪੰਜਾਬ ਦੀ ਕੀ ਲੇਕਿਨ ਨੌਕਰੀਆਂ ਜੇ ਚਾਰ ਨਿਕਲਦੀਆਂ ਤੇ ਉਹ ਹਰਿਆਣੇ ਵਾਲੇ ਲੈ ਕੇ ਹੋ ਰਾਜਸਥਾਨ ਵਾਲੇ ਸਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ। ਤੋਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਜਿੰਨਾ ਝੂਠ ਬੋਲਿਆ ਉਸ ਝੂਠ ਦਾ ਹਿਸਾਬ ਲੈਣ ਵਾਸਤੇ ਲੋਕੀ ਤਿਆਰ ਬਤਿਆਰ ਬੈਠੇ ਨੇ। ਇੰਤਜ਼ਾਰ ਹੈ ਕਿ ਪਹੁੰਚੇ ਸੰਤ ਇਹਨਾਂ ਨੂੰ ਸਵਾਲ ਕਰਨ। ਉਹਨਾਂ ਨੇ ਇਹਦੇ ਕਰਕੇ ਇਹਨਾਂ ਨੂੰ ਇਹ ਭਾਨੇ ਕਦੇ ਪਛਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ ਆਈ ਕਭ ਰਿਹਾ ਗਿਆ ਹੈਗਾ ਆਪ ਤਾਂ ਕੀ ਕੁਝ ਕਰੀ ਜਾ ਰਹੇ ਨੇ ਵੱਡੇ ਵੱਡੇ ਇਸ਼ਤਿਹਾਰ ਕੱਢਦੇ سینਮਾ ਹਾਲ 'ਚ ਬੈਨਰ 'ਚ ਪੋਤਰ ਦਰਬਾਰ ਸਾਹਿਬ ਦੇ ਸਟਰੀਨ ਲੱਗੀ ਸੀ ਕਿ ਉੱਥੇ ਲੋਕੀ ਗੁਰਬਾਣੀ ਸੁਣਨ ਅਕਾਲੀ ਦਲ ਉਹ ਲਾਕੇ ਗਏ ਉਹਦੇ ਵਿੱਚ ਵੀ ਆਪ ਨੇ ਇਸ਼ਤਿਹਾਰ ਚਲਾ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜਦ ਕਰਦੇ ਆ ਕੰਪਲੇਂਟ ਤੇ ਇਹਨਾਂ ਦੇ ਲੋਕਲ ਇਲੈਕਸ਼ਨ ਕਮਿਸ਼ਨ ਨੂੰ ਉਹਲੇ ਵਿੱਚ ਤਾਂ ਕੁਝ ਵੀ ਨਜ਼ਰ ਆਂਦਾ ਬੱਚਿਆਂ ਦੇ ਨਾਰੇ ਵਿੱਚ ਇਹਨਾਂ ਨੂੰ ਕੋਈ ਸ਼ਿਕਾਇਤ ਕਰਨ ਵਾਲੀ ਚੀਜ਼ੇ ਲੋਕਾਂ ਦਾ ਟਾਈਮ ਵੇਸਟ ਕਰਦੇ ਨੇ ਇਹਨਾਂ ਦੀ ਛੋਟੀ ਸੋਚ ਹੈ ਪੇਬ ਖਲਾਏ ਹੋਏ ਨੇ ਦੋਨੋਂ ਬਾਗੀਆਂ ਜਿਸਲੀਵਾ ਮਾਲਕ ਦੀ ਗੱਲ ਕੀਤੀ ਸੁਨੀਮੇ ਚ ਪਿਛਲੇ 20 ਦਿਨੋਂ ਤੋਂ ਲਗਾਤਾਰ ਜਿਹੜੀ ਐਡ ਚੱਲਦੀ ਸੀ ਮਾਨਕ ਗੋਇਲ ਮਾਨਸਾ ਦੀ ਆਰਡੀ ਐਕਟ ਸੁਨੀਮੇ ਉਹਨਾਂ ਨੇ ਕੰਪਲੇਨਟ ਕੀਤੀ ਸੀ ਸਿਰਫ ਸੁਨੀਮਾ ਮਾਲਕ ਤੇ ਪਰਚਾ ਦਿੱਤਾ ਉਹ ਨੂੰ ਕਿਵੇਂ ਦੇਖਦੇ ਹੋ ਉਹੀ ਤਾਂ ਮੈਂ ਕਹਿ ਰਹੀ ਆ ਨਾ ਕਿ ਜਿੱਥੇ ਇਹ ਸਾਰਾ ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਮਿਸਯੂਜ਼ ਕੀਤਾ ਜਾ ਰਿਹਾ ਹੈਗਾ ਇਹ ਦੇਖਣ ਨੂੰ ਮਿਲ ਰਿਹਾ ਹੈ ਇਹ ਸਾ ਆਮ ਆਦਮੀ ਦੇ ਅੱਜ ਮੁੱਖ ਮੰਤਰੀ ਨੂੰ ਪੰਜਾਬ ਵਾਸਤੇ ਸਮਾਂ ਨਹੀਂ ਇੱਕ ਭ੍ਰਿਸ਼ਟ ਕੇਜਰੀਵਾਲ ਦੇ ਹੱਕ ਤੇ ਜਾ ਕੇ ਧਰਨਾ ਮਾਰਨਾ ਉਹ ਵਿਖਟਕਰ ਕਲਾ ਦੀ ਪਾਵਨ ਜ਼ਮੀਨ ਜਿੱਥੇ ਸ਼ਹੀਦਾ ਨੇ ਆਪ ਵੀ ਜਾਨ ਕੁਰਬਾਨ ਕਰਤੀ ਸੀ ਉਹਨਾਂ ਦੀ ਕਿਹੋ ਜਿਹੀ ਰੂਹ ਕੰਬਦੀ ਹੋਵੇਗੀ ਕਿ ਵਿਰਸ਼ਟਾਚਾਰ ਦੇ ਹੱਥ 'ਚ ਅੱਜ ਧਰਨੇ ਲੱਗ ਰਹੇ ਨੇ ਤੇ ਹੁਣ ਪੰਜਾਬ ਛੱਡ ਕੇ ਜਿੱਥੇ ਪੰਜਾਬ ਬਿਹਾਲ ਹੈਗਾ ਜਾਂ ਫਿਰ ਦੂਜੇ ਸਬ ਸੂਬਿਆਂ 'ਚ ਸਟਾਰ ਕੈਂਪੇਨਰ ਬਣਿਆ ਉਹ ਇਹਦੀ ਗੱਲਾਂ ਦੀ ਕਲਾ ਜਿਹੜਾ ਝੂਠ ਇੱਥੇ ਮਾਰਿਆ ਉਹ ਸਨ ਦੋਨੋਂ ਕਾਂਗਰਸ ਨਾਲ ਰਲ ਮਿਲ ਕੇ ਇੱਥੇ ਤਾਂ ਹਜ਼ਾਰਾਂ ਹਜ਼ਾਰ ਬੀਬੀਆਂ ਨੂੰ ਮਿਲੇ ਨਹੀਂ ਇਹਨਾਂ ਦੀ ਭਾਈਵਾਲ ਕਾਂਗਰਸ ਪਾਰਟੀ ਦੇਸ਼ ਪਰਜੇ ਕਰੇ ਕਿ ਹੁਣ ਬੀਬੀਆਂ ਦੇ ਖਾਤੇ ਤੇ 1 ਲੱਖ ਰੁਪਏ ਭੇਜਣਗੇ ਸਰਕਾਰ ਪੰਜਾਬ ਦਾ ਹਾਲ ਦੇਖੋ ਜੇ ਹਜ਼ਾਰ ਮਿਲੇ ਨਹੀਂ ਹੁਣ ਲੱਖ ਲੱਖ ਦੇ ਸੁਪਨੇ ਉਹ ਇਹਨਾਂ ਨੇ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਮੂਰਖ ਬਣਾਉਂਦੇ ਇਹਨਾਂ ਦੀ ਰਾਜਨੀਤੀ ਹੈ ਜੀ ਬਾਜੀ ਪਹਿਲਾਂ ਗਲੰਦਰ ਵਿੱਚ ਸੁਸ਼ੀਲ ਸਿੰਘ ਨੂੰ ਆਮ ਆਦਮੀ ਕਾਂਗਰਸ ਤੋਂ ਕੱਢ ਕੇ ਆਮ ਆਦੀ ਪਾਰਟੀ ਚ ਲਿਆਂਦਾ ਉਹਨੂੰ ਟਿਕਟ ਦਿੱਤੀ ਉਹ ਭਾਜੀਪੀ ਚਲਾ ਗਿਆ ਹਜੇ ਟਿਕਟ ਵਾਪਸ ਨਹੀਂ ਲਈ ਹੁਣ ਕਾਂਗਰਸ ਦੇ ਹੀ ਵਿਕਰਮ ਚੋਧਰੀ ਦੇ ਡੋਰੇ ਪਾਈ ਜਾ ਰਹੇ ਆ ਆਮ ਆਦਮੀ ਪਾਰਟੀ ਦੇ ਕਿਵੇਂ ਦੇਖਦੇ ਹੋ ਵੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਲਿਆ ਜਾਂਦਾ ਦੂਜੇ ਪਾਸੇ ਖੁੰਡਿਆ ਸਾਹਿਬ ਬਠਿੰਡਾ ਚ ਬਿਆਂਦ ਨੇ ਨਨੇ ਵੀ ਅਕਾਲੀ ਦਲ ਦੇ ਕਾਂਗਰਸ ਵੀ ਮੇਰੇ ਖਿਲਾਫ ਮਡੰਡਾ ਸੀਟ ਤੋਂ ਲੜ ਰਹੇ ਆ ਕਿਵੇਂ ਦੇਖਦੇ ਹੋ ਨਹੀਂ ਨਹੀਂ ਇਹ ਕਿਸੇ ਨਾ ਦੂਜੀ ਪਾਰਟੀ ਤੋਂ ਕੋਈ ਇਧਰ ਉਧਰ ਜਾ ਨਹੀਂ ਨੇ ਤਿੰਨੋਂ ਪਾਰਟੀਆਂ ਰਲੀਆਂ ਹੋਈਆਂ ਨੇ ਅੱਜ ਬੀਜੇਪੀ ਮੇਨ ਕਾਂਗਰਸ ਪਾਰਟੀ ਬਣੀ ਹੈ ਕਿਉਂਕਿ ਸਾਰੇ ਸੀਨੀਅਰ ਤਾਂ ਕਾਂਗਰਸ ਵਿੱਚ ਬੀਜੇਪੀ ਨੇ ਕੋਈ ਟਕਸਾਲੀ ਬੀਜੇਪੀ ਕਿਨੂੰ ਖੜਾ ਕੀਤਾ ਸਾਰੇ ਕਾਂਗਰਸ ਤੋਂ ਲੈ ਕੇ ਐਮਪੀਜ਼ ਉਹਨਾਂ ਨੇ ਖੜੇ ਕੀਤੇ ਨੇ ਕਾਂਗਰਸ ਦੇ ਐਮਪੀਜ਼ ਖੜੇ ਕੀਤੇ ਨੇ ਐਕਸ ਕਾਂਗਰਸੀ ਜਿਹੜਾ ਆਪ ਚੇ ਗਿਆ ਸੀ ਉਹਨੂੰ ਖੜਾ ਕੀਤਾ ਹੈਗਾ ਸੋ ਇਹ ਸਾਰੇ ਇੱਕ ਦੂਜੇ ਦੀ ਮਦਦ ਕਰੇ ਭਾਜਪਾ ਦੇ ਕੋਲ ਜੇ ਕੈਂਡੀਡੇਟਸ ਸਗਰੇ ਨਹੀਂ ਮਿਲ ਰਿਹਾ ਅਕਾਲੀ ਦਲ ਦੇ ਖਿਲਾਫ ਤੇ ਕਾਂਗਰਸਾਂ ਆਦੀ ਮਦਦ ਕਰੀ ਆਮ ਆਦਮੀ ਮਦਦ ਕਰੀ ਜੇ ਆਮ ਆਦਮੀ ਕੋਲ ਨਹੀਂ ਮਿਲਦਾ ਤੇ ਕਾਂਗਰਸ ਭੇਜ ਦਿੰਦੀ ਹੈ ਇਹਨਾਂ ਦੇ ਕੋਲ ਨਹੀਂ ਤੇ ਇਹ ਭੇਜ ਦੇ ਦੇ ਸਾਰੇ ਇਕੱਠੇ ਰਲ ਮਿਲ ਕੇ ਦਿੱਲੀ ਦੀਆਂ ਪਾਰਟੀਆਂ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਹੈ ਕਿ ਜਿਵੇਂ ਕਿਵੇਂ ਅਕਾਲੀ ਦਲ ਨੂੰ ਆਪਾਂ ਹਰਾਈਏ ਬਾਕੀ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਝੂਠ ਮਾਰ ਲਈ ਹੈ ਅਕਾਲੀ ਦਲ ਪੰਡਿਤ ਪ੍ਰਚਾਰ ਕਰ ਲਈਏ ਇੱਕ ਦੂਜੇ ਦੇ ਨਾਲ ਖੜ ਜਾਈਆ ਅਜੰਡਾ ਇਹਨਾਂ ਦਾ ਸੇਮ ਹੈ ਅਕਾਲੀ ਦਲ ਨੂੰ ਹਰਾ ਲਾਇਆ ਤੇ ਪੰਜਾਬ ਦੇ ਲੋਕਾਂ ਨੇ ਹੁਣ ਫੈਸਲਾ ਕਰ ਲਏ ਕਿ ਪੰਜਾਬ ਨੂੰ ਜਿਤਾਣਾ ਹੈ ਪੰਜਾਬ ਤਾਂ ਜਿੱਤ ਗਈ ਜੀ ਪੰਜਾਬ ਦੀ ਖੇਤਰੀ ਪਾਰਟੀ ਜਿੱਤ ਲਈਏ ਇਹ ਦਿੱਲੀ ਦੇ ਕਤਕੁਤਰੀਆਂ ਨੇ ਹੁਣ ਤੇ ਪੰਜਾਬ ਦੇ ਲੋਕਾਂ ਨੇ ਲੈਣਾ ਕੀ ਹੈ ਜਿਹੜਾ ਰਾਹੁਲ ਗਾਂਧੀ ਕੇਜਰੀਵਾਲ ਤੇ ਮੋਦੀ ਦੀ ਹਰੀ ਚੰਡੀ ਤੋਂ ਬਿਨਾ ਪੰਜਾਬ ਦਾ ਨਾਂ ਤੱਕ ਨਹੀਂ ਪਾਰਲਮੈਂਟ 'ਚ ਲੈ ਸਕਦੇ ਸੋ ਇਹੋ ਜੀ ਪਾਰਟੀਆਂ ਦਾ ਪਾ ਪੰਜਾਬੀਆਂ ਨੇ ਕਰਨਾ ਕੀ ਹੈ